ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਗਾਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ ਵਿੱਚ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਂ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਨਿਹਾਲ ਸਿੰਘ ਵਾਲਾ ਬਾਰਾਂ ਕਿਲੋਮੀਟਰ ਆ ਤੇ ਭਦੌੜ ਸ਼ਹਿਰ ਅੱਠ ਕਿਲੋਮੀਟਰ ਆ।
ਮੋਬਾਈਲ ਨੰਬਰ ਬੋਲ ਦਿਓ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਠ ਦੇ ਨੇ, ਕਿਹੜਾ ਸੂਆ ਸੂਈ ਆ?
ਸੂਆ ਦੂਜਾ ਪਿਓਰ ਤੀ, ਇਹਨੂੰ ਅੱਜ ਤੀਜਾ ਦਿਨ ਹੋ ਗਿਆ।
ਕਦੋਂ ਸੂਈ ਆ ਬਾਈ? ਬੱਚਾ ਕੀ ਦੇਤਾ?
ਬੱਸਾ।
ਬੱਚਾ ਦੇ ਨਾੜੂਆ ਨਾਲ।
ਨਾੜੂਗਾ ਨਾਲ ਹੀ ਆ।
ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਐਸਟੀਮੇਟ ਦਾ ਵੀ ਹੁਣ ਸੇਵਾ ਵਾਲਾ ਹੋਇਆ ਤਾਂ ਇਹ ਜਿਵੇਂ ਜਿਹੜੇ ਹਿਸਾਬ ਨਾਲ ਕੱਦ ਕਾਠ ਆ ਭਾਰੀ ਆ, ਅਠਾਰਾਂ ਵੀਹ ਕੱਢੂਗੀ।
ਠੀਕ ਆ। ਹੂੰ ਠੀਕ ਆ।
ਹਾਂ ਤੇ ਪੂਰੀ ਵਧੀਆ।
ਚਵਾਈ ਚੁਈ ਇੱਕ ਨੰਬਰ ਆ ਗਈ।
ਹਾਂ ਇੱਕ ਨੰਬਰ ਆ ਜੀ।
ਠੀਕ ਆ ਬਾਈ। ਲੈ
ਦੇਖ ਲੈਂਦੇ ਆਪਾਂ ਜੇ ਐ ਮਰਾਈਆਂ ਨੇ ਫਿਰ ਨਿਆਣਾ ਪਾ ਲਾਂਗੇ।
ਲੈ ਬਾਈ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦਾ। ਲੈ ਕਿਆ ਬਾਤ ਆ, ਚਵਾਈ ਬੜੀ ਚੰਗੀ ਆ ਨਾ,
ਹਾਂ ਹਾਂ ਇਹ ਤਾਂ ਆਪਾਂ ਹਾਂ ਤੇਜ਼ੀ ਕਰੀ ਜਾਂਦੇ ਹਾਂ, ਕੋਈ ਉਹ ਭੂਰ ਸਰਲਾ ਨਹੀਂ ਆ।
ਠੰਡੀ ਠੁੰਡੀ ਫੁੱਲ ਆ ਬਾਈ। ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਆਹ ਦੇਖ ਲੈ ਇੱਧਰ ਵੀ।
ਲੈ ਤੇ ਉਰਲੇ ਥਣ ਦਾ ਕੀ ਚੱਕਰ ਆ?
ਇਹ ਤਾਂ ਬਣਦੀ ਆ, ਕੀ ਕਹਿਣਾ ਮੈਂ ਊਂ ਮਾੜਾ ਮੋਟਾ ਕਿਤੇ ਚੱਲ ਪਿਆ ਹਨਾ ਤੇ ਨਹੀਂ ਬਣਦੀ ਆ ਇਹ।
ਹੂੰ ਠੀਕ ਆ, ਤਿਲ ਮੰਨ ਲੈ।
ਆਪਾਂ ਤਿਲ ਹੀ ਮੰਨ ਕੇ ਦੇਣੀ ਆਪਾਂ।
ਠੀਕ ਆ ਬਾਈ, ਤਿਲ ਮੰਨ ਕੇ ਬਾਈ ਕਹਿੰਦਾ ਸੌਦਾ ਕਰਿਓ, ਠੀਕ ਆ ਕਿ ਨਹੀਂ? ਤਿੰਨ ਥਣ ਸਹੀ ਚੱਲਦੇ ਆ, ਇੱਕ ਥਣ ਵੈਸੇ ਬਾਈ ਕਹਿੰਦਾ ਕਈ ਵਾਰੀ ਆ ਵੀ ਜਾਂਦਾ ਹਨਾ, ਨਹੀਂ ਆਉਂਦਾ ਵੀ ਨਹੀਂ ਹਨਾ।
ਬਣਦੀ ਆ, ਆ ਵੀ ਜਾਂਦਾ। ਹਾਂ ਆਉਂਦਾ ਵੀ ਨਹੀਂ, ਕਈ ਵਾਰੀ ਬੰਦ ਵੀ ਹੋ ਜਾਂਦਾ।
ਤਿਲ ਮੰਨ ਲੈ, ਤਿਲ ਮੰਨੇ ਹਨਾ ਅਗਲਾ, ਤਿਲ ਮੰਨ ਕੇ ਬਾਈ ਸੌਦਾ।
ਤਿਲ ਮੰਨ ਲਿਆ ਅਗਲਾ ਯਾਰ, ਜੇ ਅਗਲਾ ਹਾਂ ਆਪਦਾ ਇਲਾਜ ਕਰਾਉਣਾ ਅਗਲਾ ਕਰਾ ਸਕਦਾ, ਹੋ ਜਾਊਗਾ, ਕਿਤੋਂ ਸੁੱਜਿਆ ਨਹੀਂ ਕੁਛ ਨਹੀਂ।
ਓਕੇ। ਲੈ ਨੇੜ ਤੋਂ ਚੈੱਕ ਕਰਵਾਉਂਦੇ ਆ।
ਹਾਂ
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ। ਚਵਾਈ ਤੁਹਾਡੇ ਸਾਹਮਣੇ ਆ ਗਈ, ਠੰਡੀ ਸੀਲ ਫੁੱਲ, ਵੱਡੀ ਨਾੜ ਨੂੜ ਦੇਖੋ ਫੁੱਲ, ਲੇਵੇ ਤੇ ਦੇਖੋ ਬਰੀਕ ਬਰੀਕ ਨਾੜਾਂ ਨਾ ਸਾਰੀਆਂ ਐ ਚਮਕਦੀਆਂ ਨੇ, ਗੁਲਾਬੀ ਥਣ।
ਦਵਾਈ ਤਾਂ ਬੜੀ ਮੋਟੀ ਆ, ਅਜੇ ਤਾਂ ਪਹਿਲੇ ਸਾਈਡ ਦਿਖਾ ਡਾਕਟਰ ਨਾੜਾਂ ਬਾਹਲੀਆਂ ਨਾੜਾਂ ਮੋਟੀਆਂ ਪਈਆਂ।
ਹੂੰ ਸਹੀ ਗੱਲ ਆ। ਲੈ ਪਛਾਣ ਤੋਂ ਵੀ ਲੇਵਾ ਚੈੱਕ ਕਰ ਲਓ, ਪੰਡ ਵਾਲਾ ਲੇਵਾ ਲੱਗਿਆ ਕਿ ਨਹੀਂ ਬਈ?
ਹਾਂ ਹਾਂ ਹਜੇ ਤਾਂ ਫਿਰ ਨਾ ਚਵਾਈ ਦਾ ਟਾਈਮ ਬਹੁਤ ਟਾਈਮ ਪਿਆ।
ਹੂੰ ਬਈ ਸਹੀ ਗੱਲ ਆ, ਇੱਧਰ ਵੀ ਨਾੜਾਂ ਫੁੱਲ ਆ ਕਿ ਨਹੀਂ?
ਹਾਂ ਨਾੜਾਂ ਦੇਖੋ, ਉਹ ਨਹੀਂ ਲੈ ਠੰਡੀ ਸੀਲ ਆ, ਦੇ ਨਾੜਾਂ ਕਹੇ ਜਨਾ ਪਈਆਂ, ਦੁੱਧ ਵਾਲੀ ਆ।
ਹੂੰ ਕਿਆ ਕੱਲੀ ਕੱਲੀ ਨਾੜ ਨਾ ਐ ਖੜੀ ਆ। ਹਾਂ ਖੋਲੀ ਬਈ ਜੰਗ ਤੋਰੀ ਮਾੜੀ ਜੀ। ਸੂਈ ਸਵਾਈ ਬੱਚਾ ਦੇਤਾ ਵੱਛਾ ਤੇ ਚਵਾਈ ਇੱਕ ਨੰਬਰ ਤੇ ਠੰਡੀ ਸੀਲ ਫੁੱਲ ਫੁੱਲ ਕਰਦਾ, ਪਲੀ ਵੀ ਚੰਗੀ ਆ, ਕੋਈ ਲਿੱਸੀ ਨਹੀਂ ਲਾਵੀ ਨਹੀਂ ਕਿ ਨਹੀਂ ਬਈ?
ਨਾ ਨਾ ਬਾਹਲੀ ਰਾਜੀ ਆ, ਬਤਾਉਂਗੇ ਆਪਾਂ ਕਹਿਣਾ ਵੀ ਅਠਾਰਾਂ ਅਠੂਰਾਂ ਦੁੱਧ ਦਊਗੀ।
ਤੇ ਹੂੰ ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਈ। ਆਏ ਪਈ ਆ ਸਾਹਣ ਵਰਗੀ ਹਨਾ, ਨਹੀਂ ਤੁਰਿਆ ਜਾਂਦਾ,
ਲੇਵਾ ਤਾਂ ਹੱਥ ਨੇ ਡਾਕਟਰ ਦੇ ਤੁਰਿਆ ਨਹੀਂ ਜਾਂਦਾ ਤੂੰ। ਹਾਂ ਤੇ ਕੱਦ ਫੁੱਲ ਹੈਗਾ, ਕੱਦ ਨੂੰ ਦੱਸ ਦੇ ਵੀ ਅਗਲਾ ਛੋਟੀ ਮੰਨੇ।
ਸਹੀ ਗੱਲ ਆ। ਕੀ ਮੁੱਲ ਆ ਫਿਰ ਜੰਗ ਜਾਇਜ਼?
ਮੁੱਲ ਇਹਦਾ ਜਾਇਜ਼ ਆਪਾਂ ਫਿਰ ਫੋਨ ਤੇ ਨਾ ਕਰ ਦਈਏ।
ਦੱਸਣਾ ਦੱਸ ਹੀ ਦੋ ਜਾਇਜ਼ ਦਾ ਮੁੱਲ ਫਿਰ। ਚੱਲ ਦੇ ਹਿਸਾਬ ਨਾਲ ਮੁੱਲ ਦੱਸ ਦੋ ਉਸ ਹਿਸਾਬ ਨਾਲ ਕਿ ਨਹੀਂ?
ਬਾ ਫਿਰ ਆਪਾਂ ਪੰਤਾਲੀ ਦੀ ਦੇ ਦਾਂਗੇ ਡਾਕਟਰ।
ਮਾਨ ਤਾਨ ਮਾੜਾ ਮੋਟਾ।
ਮਾੜਾ ਮੋਟਾ ਕਰ ਦਾਂਗੇ ਹੋਰ।
ਠੀਕ ਆ ਬਾਈ, ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ ਕਹਿੰਦਾ, ਵਿੱਚੋਂ ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਮੁੱਲ ਜਾਇਜ਼ ਰੱਖਿਆ, ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ ਤੇ ਮੰਨ ਕੇ ਚੱਲ ਦੁੱਧ ਚੰਗਾ ਪਾ ਦੂ ਹਨਾ ਬਾਈ।
ਜਿਹੜੇ ਹਿਸਾਬ ਨਾਲ ਹੁਣ ਬਾਰਾਂ ਲੀਟਰ ਬੌਲੀ ਆ ਡਾਕਟਰ ਤਿਆਰ ਆ।
ਹੂੰ, ਜਿਹੜੇ ਹਿਸਾਬ ਨਾਲ ਭਾਂਡਾ ਲੱਗਿਆ ਨਾ ਕਰਮ ਵਾਲੀ ਨੂੰ, ਦੁੱਧ ਚੰਗਾ ਪਾ ਦੂ।
ਹਾਂ, ਅਜੇ ਤਾਂ ਨੇ ਖਾਣਾ ਪੀਣਾ ਦਾ ਹੁਣ ਬਾਰਾਂ ਲੀਟਰ ਤਿਆਰ ਆ ਬੌਲੀ।
ਥਣ ਥੁਣ ਬਹੁਤ ਚੰਗਾ। ਹੂੰ, ਠੀਕ ਆ। ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।